SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹੋ ਗਏ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਗੱਲ ਕਰਦੇ ਹਾਂ ਜੀ। ਤਿੰਨ ਨਵੰਬਰ ਦਾ ਦਿਨ ਤੈਅ ਹੋਇਆ ਹੈ ਜਦੋਂ ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਚੋਣ ਹੋਏਗੀ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਹੈ ਕਿ ਇਹ ਨਾ ਤਿੰਨ ਨਵੰਬਰ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਚੋਣ ਹੋਣੀ ਹੈ ਨਵੇਂ ਸਿਰੇ ਤੋਂ, ਕਿਉਂਕਿ ਹਰ ਸਾਲ ਜਨਰਲ ਇਜਲਾਸ ਸ਼੍ਰੋਮਣੀ ਕਮੇਟੀ ਦਾ ਇਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਬੁਲਾਇਆ ਜਾਂਦਾ ਤੇ ਐਤਕੀ ਵੀ ਤਿੰਨ ਨਵੰਬਰ ਨੂੰ ਬੁਲਾਇਆ ਗਿਆ। ਇਹਦੇ ਵਿੱਚ ਪ੍ਰਧਾਨ ਦੀ, ਮੀਤ ਪ੍ਰਧਾਨ ਦੀ, ਜਨਰਲ ਸਕੱਤਰ ਦੀ ਤੇ ਹੋਰ ਅਹੁਦੇਦਾਰਾਂ ਦੀ ਚੋਣ ਹੋਣੀ ਹੈ, ਜਿਵੇਂ ਕਿ ਪਹਿਲਾਂ ਹੁੰਦੀ ਰਹੀ ਹੈ। ਸੋ ਗੱਲ ਇਹ ਕਿ ਇਹਦੇ ਵਿੱਚ ਐਤਕੀ ਹੁਣ ਪ੍ਰਧਾਨ ਕੌਣ ਬਣੂ, ਇਹ ਸਭ ਦੇ ਆਪੋ ਆਪਣੇ ਵਿਚਾਰ ਆ। ਕੋਈ ਇਹ ਗੱਲ ਕਹਿੰਦਾ ਫਲਾਣੇ ਨੂੰ ਮੌਕਾ ਮਿਲ ਜਾਣਾ, ਕੋਈ ਕਹਿੰਦਾ ਫਲਾਣੇ ਦੀ ਐਤਕੀ ਵਾਰੀ ਆ, ਕੋਈ ਕਹਿੰਦਾ ਫਲਾਣੇ ਦਾ ਪੱਤਾ ਕੱਟਿਆ ਜਾਣਾ। ਉਹ ਜਿਹੜੀ ਕਿ ਆਪਣੀ ਚਰਚਾ ਹੁੰਦੀ ਨਾ, ਜਿਹੜਾ ਅਸੀਂ ਕੁਛ ਕਰਦੇ ਹੁੰਦੇ ਆ ਉਸ ਤਰੀਕੇ ਦੇ ਨਾਲ। ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਐਤਕੀ ਵੀ ਮੈਨੂੰ ਨਿੱਜੀ ਤੌਰ ਤੇ ਲੱਗਦਾ ਜੀ ਕਿ ਸ਼ਾਇਦ ਧਾਮੀ ਸਾਹਿਬ ਦੇ ਉੱਤੇ ਗੁਣਾ ਫੇਰ ਪੈ ਜਾਣਾ। ਉਹ ਕਿਉਂ? ਕਿਉਂਕਿ ਪ੍ਰਧਾਨ ਸਾਹਿਬ ਨੇ ਜਿਹੜੇ ਉਹਨਾਂ ਦੇ ਨਾਲ ਕੋਈ ਬਹੁਤਾ ਵੱਡਾ ਵਿਵਾਦ ਜੁੜਿਆ ਨਹੀਂ। ਸਮੇਂ-ਸਮੇਂ ਦੇ ਉੱਤੇ ਉਹਨਾਂ ਨੇ, ਆਪਾਂ ਜਾਣਦੇ ਹਾਂ ਵੀ ਭਾਈ ਜਿਸ ਤਰੀਕੇ ਦੇ ਨਾਲ ਹਾਲਾਤ ਬਣਦੇ ਆ, ਉਹਨਾਂ ਨੇ ਉਹ ਬਚਾਉਣ ਦੇ ਲਈ ਵੀ ਬੜੇ ਕੋਸ਼ਿਸ਼ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਮਸਲੇ ਦੇ ਵਿੱਚੋਂ, ਵਿਵਾਦ ਦੇ ਵਿੱਚੋਂ ਕੱਢਣ ਦੀ ਵੀ ਕਈ ਵਾਰੀ ਕੋਸ਼ਿਸ਼ ਕੀਤੀ ਆ। ਵਕੀਲ ਵੀ ਆ, ਬਾਦਲ ਪਰਿਵਾਰ ਦੇ ਨੇੜਲੇ ਵੀ ਆ। ਸੋ ਕਈ ਗੱਲਾਂ ਜਿਹਦੇ ਕਰਕੇ ਉਹਨਾਂ ਦੀ ਕੁਰਸੀ ਬਚੇ ਰਹਿਣ ਦੀ ਸੰਭਾਵਨਾ ਹੈ, ਜਿਹਦੇ ਕਰਕੇ ਉਹਨਾਂ ਦਾ ਅਹੁਦਾ ਬਚੇ ਰਹਿਣ ਦੀ ਸੰਭਾਵਨਾ। ਬਾਕੀ ਮੇਰਾ ਆਪਣਾ ਅੰਦਾਜ਼ਾ, ਸਮਾਂ ਦੱਸੂਗਾ ਕੀ ਬਣਦਾ, ਪਰ ਫਿਲਹਾਲ ਗੱਲ ਇਹ ਆ ਵੀ ਭਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਪ੍ਰਧਾਨ ਦੀ ਚੋਣ ਜਾਂ ਨਵੇਂ ਸਿਰੇ ਤੋਂ ਚੋਣ ਸ਼ਬਦ ਵਰਤ ਲਈਏ, ਉਹ ਹੋਣੀ ਹੈ ਜੀ ਤਿੰਨ ਨਵੰਬਰ ਨੂੰ। ਉਸ ਦਿਨ ਫਿਰ ਕੀ ਕੀ ਹੁੰਦਾ, ਮਾੜਾ ਮੋਟਾ ਰੌਲਾ ਵੀ ਪਊਗਾ, ਇਹ ਵੀ ਗੱਲ ਪੱਕੀ ਆ, ਕਿਉਂਕਿ ਇਹ ਹਰ ਵਾਰੀ ਪੈਂਦਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਕੁਝ ਚੰਗਾ ਹੀ ਹੋਵੇ ਤੇ ਕੋਈ ਰੌਲਾ ਨਾ ਪਵੇ ਤੇ ਨਿਰਵਿਵਾਦ ਚੋਣ ਹੋਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਇਹੀ ਕਾਮਨਾ ਕਰਨੀ ਚਾਹੀਦੀ ਹੈ। ਖੈਰ ਅੱਗੇ ਵਧਦੇ ਹਾਂ ਜੀ ਤੇ ਗੱਲ ਕਰਦੇ ਹਾਂ ਰਾਜੋਆਣਾ ਹੋਰਾਂ ਦੀ ਫਾਂਸੀ ਨੂੰ ਲੈ ਕੇ। ਖਬਰਾਂ ਬਹੁਤ ਸਾਰੀਆਂ ਆ ਰਹੀਆਂ ਨੇ ਪਿਛਲੇ ਕਈ ਦਿਨਾਂ ਤੋਂ ਤੇ ਹੁਣ ਕਹਿੰਦੇ ਆ ਕਿ ਰਾਜੋਆਣਾ ਹੋਰਾਂ ਦੀ ਫਾਂਸੀ ਮਾਫ ਕਰਨ ਦੇ ਲਈ ਮੰਗ ਪੱਤਰ ਭੇਜਿਆ ਗਿਆ ਜੀ।
ਬਿਲਕੁਲ ਜੀ ਬਿਲਕੁਲ, ਮੰਗ ਪੱਤਰ ਭੇਜਿਆ ਗਿਆ, ਪਰ ਇਸ ਮੰਗ ਪੱਤਰ ਦੇ ਉੱਤੇ ਉਹ ਗੌਰ ਕਰਨਗੇ ਨਹੀਂ ਕਰਨਗੇ, ਇਹ ਉਹਨਾਂ ਦੇ ਉੱਤੇ ਨਿਰਭਰ ਕਰਦੀ ਗੱਲ ਆ। ਪਰ ਇਧਰਲੇ ਪਾਸਿਓਂ ਆਪਣੇ ਵੱਲੋਂ ਮੰਗ ਪੱਤਰ ਭੇਜ ਦਿੱਤਾ ਗਿਆ। ਤੁਹਾਨੂੰ ਯਾਦ ਹੋਣਾ ਪਿਛਲੇ ਦਿਨੀ ਸੁਪਰੀਮ ਕੋਰਟ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਹੁਣ ਤੱਕ ਰਾਜੋਆਣਾ ਨੂੰ ਫਾਂਸੀ ਦਿੱਤੀ ਕਿਉਂ ਨਹੀਂ ਗਈ।
ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਹੁਣ ਤੱਕ ਇਹ ਫਾਂਸੀ ਦਿੱਤੀ ਕਿਉਂ ਨਹੀਂ ਗਈ, ਤੇ ਉਹਦੇ ਵਿੱਚ ਇਹ ਵੀ ਗੱਲ ਕਹੀ ਸੀ ਕਿ ਅਸੀਂ ਕਦੋਂ ਫਾਂਸੀ ਰੋਕੀ ਆ, ਇਹ ਵੀ ਗੱਲ ਕਹੀ ਗਈ ਸੀ। ਸੋ ਉਸ ਤੋਂ ਬਾਅਦ ਹੁਣ ਪੰਦਰਾਂ ਤਰੀਕ ਨੂੰ ਯਾਨੀ ਕਿ ਕੱਲ੍ਹ ਨੂੰ ਸੁਣਵਾਈ ਇਸ ਮਸਲੇ ਦੇ ਉੱਤੇ ਫੇਰ ਹੋਣੀ। ਇਹ ਗੱਲ ਕਹੀ ਗਈ ਆ ਕਿ ਭਾਈ ਅਸੀਂ ਇਸ ਮਸਲੇ ਦੇ ਵਿੱਚ ਚਾਹੁੰਦੇ ਹਾਂ ਕਿ ਭਾਈ ਜਲਦ ਤੋਂ ਜਲਦ ਰਾਜੋਆਣਾ ਸਾਹਿਬ ਦੀ ਫਾਂਸੀ ਰੱਦ ਕੀਤੀ ਜਾਵੇ ਤੇ ਫਾਂਸੀ ਰੱਦ ਕਰਕੇ ਤੇ ਮਸਲੇ ਦਾ ਢੁਕਵਾਂ ਹੱਲ ਕੱਢਿਆ ਜਾਵੇ, ਕਿਉਂਕਿ ਉਹਨੂੰ ਉਨੱਤੀ ਸਾਲ ਹੋ ਗਏ ਜੀ ਜੇਲ੍ਹ ਦੇ ਵਿੱਚ ਬੈਠਿਆ, ਉਨੱਤੀ ਸਾਲ। ਤੇ ਇਹ ਗੱਲ ਕਹੀ ਹੈ ਕਿ ਭਾਈ ਇਹ ਬਿਲਕੁਲ ਗਲਤ ਆ ਜਿਸ ਤਰੀਕੇ ਦੇ ਨਾਲ ਹਾਲਾਤ ਬਣਦੇ ਆ। ਤੇ ਹੁਣ ਇੱਥੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ, ਕਈ ਹੋਰ ਪੰਥਕ ਜਥੇਬੰਦੀਆਂ, ਉਹਨਾਂ ਨੇ ਵੱਖ-ਵੱਖ ਅਧਿਕਾਰੀਆਂ, ਵੱਖ-ਵੱਖ ਨੇਤਾਵਾਂ ਦੇ ਰਾਹੀਂ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਭੇਜਿਆ ਜੀ ਮੰਗ ਪੱਤਰ। ਇਹ ਗੱਲ ਕਹੀ ਆ ਕਿ ਭਾਈ ਇਹ ਫਾਂਸੀ ਦੀ ਸਜ਼ਾ ਰੱਦ ਹੋਣੀ ਚਾਹੀਦੀ ਹੈ, ਇਸ ਮਸਲੇ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ। ਸੋ ਵੇਖਦੇ ਆ ਵੀ ਕੱਲ੍ਹ ਨੂੰ ਜੇਕਰ ਸੁਣਵਾਈ ਹੁੰਦੀ ਤਾਂ ਕੀ ਬਣਦਾ ਜੀ।
ਜੀ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਹੁਣ ਕਹਿੰਦੇ ਨਵਜੋਤ ਸਿੰਘ ਸਿੱਧੂ ਹੋਰੀ ਵੀ ਦੁਬਾਰਾ ਤੋਂ ਕਿਤੇ ਨਾ ਕਿਤੇ ਸਿਆਸਤ ਵਾਲੇ ਪਾਸੇ ਨੂੰ ਹੁੰਦੇ ਹੋਏ ਨਜ਼ਰ ਆ ਰਹੇ ਨੇ ਜੀ। ਭਗਵੰਤ ਮਾਨ ਹੋਰਾਂ ਨੇ ਕਹਿੰਦੇ ਕਿ ਉਹਨਾਂ ਦੇ ਉੱਪਰ ਵੀ ਤਵਾ ਲਾਇਆ ਜੀ।
ਦੇਖੋ, ਮੇਰਾ ਨਿੱਜੀ ਤੌਰ ਤੇ ਖਿਆਲ ਤਾਂ ਇਹ ਹੈ ਜੀ ਕਿ ਭਗਵੰਤ ਮਾਨ ਸਾਹਿਬ ਨੂੰ ਕਿਸੇ ਦੇ ਉੱਤੇ ਵੀ ਤਵਾ ਲਾਉਣ ਦੀ ਲੋੜ ਨਹੀਂ, ਕਿਉਂਕਿ ਉਹ ਮੁੱਖ ਮੰਤਰੀ ਆ ਤੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ ਸਭ ਦੇ ਸਾਂਝੇ ਹੁੰਦੇ ਆ। ਤੇ ਜਦੋਂ ਆਪਣੇ ਕੋਲੇ ਇੰਨੀ ਸੈਨਾ ਹੈਗੀ ਆ, ਬਾਨਵੇਂ ਤਰਾਨਵੇਂ ਜਾਣੇ ਹੋਰ ਆ, ਉਹ ਤਵਾ ਲਾਈ ਜਾਣ, ਉਹ ਤਵਾ ਲਾਉਣ ਵਾਸਤੇ ਰੱਖ ਲਏ ਜਾਣ, ਪਰ ਜਿਹੜੇ ਮੁੱਖ ਮੰਤਰੀ ਸਾਹਿਬ ਆ ਉਹ ਇਸ ਗੱਲ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨ, ਕਿਉਂਕਿ ਇਹਦੇ ਨਾਲ ਉਹ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਤੇ ਵੱਧ ਆਉਂਦੇ ਆ ਤੇ ਲੋਕਾਂ ਦੇ ਮਨ ਵਿੱਚ ਵੀ ਸਵਾਲ ਪੈਦਾ ਹੁੰਦੇ ਵੀ ਯਾਰ ਇਹ ਕੋਈ ਗੱਲ ਹੋਈ, ਇਸ ਗੱਲ ਤੇ ਥੋੜ੍ਹੀ ਲੜਨਾ ਚਾਹੀਦਾ, ਵੀ ਇਹ ਜਵਾਬ ਇਹਨਾਂ ਨੂੰ ਥੋੜ੍ਹੀ ਦੇਣਾ ਚਾਹੀਦਾ ਕਿਸੇ ਪੱਤਰਕਾਰ ਨੂੰ, ਨਵਜੋਤ ਸਿੱਧੂ ਨੂੰ ਜਾਂ ਕਿਸੇ ਹੋਰ ਨੇਤਾ ਨੂੰ, ਵੀ ਏਦਾਂ ਨਿੱਕੀ ਨਿੱਕੀ ਗੱਲ ਦੇ ਉੱਤੇ ਉੱਤਰ ਨਹੀਂ ਦੇਣਾ ਚਾਹੀਦਾ। ਉਹ ਹੋਰ ਬਾਕੀ ਦੇਈ ਜਾਣ, ਆਪ ਨਾ ਕਰਨ। ਖੈਰ, ਨਵਜੋਤ ਸਿੱਧੂ ਨੇ ਪਿਛਲੇ ਦਿਨੀ ਇੱਕ ਫੋਟੋ ਪਾਈ ਸੀ ਪ੍ਰਿਯੰਕਾ ਗਾਂਧੀ ਨਾਲ, ਸੋਸ਼ਲ ਮੀਡੀਆ ਤੇ ਪਾਈ ਸੀ ਵੀ ਭਾਈ ਇਹ ਮੇਰੇ ਐਡਮਾਇਰ ਨੇ, ਮੈਂ ਇਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ ਤੇ ਇਹ ਭੈਣ ਭਰਾਵਾਂ ਦੇ ਨਾਲ ਮੇਰਾ ਜਾਂ ਪਰਿਵਾਰ ਦੇ ਨਾਲ ਬਹੁਤ ਗੂੜਾ ਰਿਸ਼ਤਾ। ਉਹਨਾਂ ਦੀ ਇਸ ਫੋਟੋ ਦੇ ਉੱਤੇ ਤੇ ਕਈ ਤਰ੍ਹਾਂ ਦੇ ਚਰਚੇ ਛਿੜ ਪਏ ਕਿ ਇਹ ਜੀ ਰਾਜਨੀਤੀ ਦੇ ਵਿੱਚ ਇੱਕ ਵਾਰ ਫੇਰ ਸਰਗਰਮ ਹੋਣ ਲੱਗੇ ਆ। ਕਾਂਗਰਸ ਦੇ ਵਿੱਚ ਵੀ ਚਰਚਾ ਚੱਲ ਪਿਆ। ਲਓ ਜੀ, ਉਸ ਤੋਂ ਬਾਅਦ ਗੱਲ ਰੁੜਦੀ ਰੁੜਦੀ ਹੈ ਜਿਹੜੀ ਉਹ ਇਸ ਥਾਂ ਦੇ ਉੱਤੇ ਆ ਗਈ ਕਿ ਸਿੱਧੂ ਸਾਹਿਬ ਹੁਣ ਕੀ ਸੱਪ ਕੱਢਣਗੇ, ਸਿੱਧੂ ਸਾਹਿਬ ਆ ਜਿਹੜੇ ਉਹ ਇੱਕ ਵਾਰੀ ਫੇਰ ਪਸੂੜੀ ਪਾਉਣਗੇ। ਸੋ ਇਹ ਗੱਲਾਂ ਚੱਲ ਪਈਆਂ। ਹੁਣ ਕੁੱਲ ਮਿਲਾ ਕੇ ਗੱਲ ਇਹ ਆ ਵੀ ਨਵਜੋਤ ਸਿੰਘ ਸਿੱਧੂ ਦੇ ਉੱਤੇ ਭਗਵੰਤ ਮਾਨ ਨੇ ਤਵਾ ਲਾਉਣਾ ਸ਼ੁਰੂ ਕਰਤਾ। ਭਗਵੰਤ ਮਾਨ ਨੇ ਗੱਲ ਕਹੀ ਹੈ ਜੀ ਕਿ ਇਹ ਤਾਂ ਵਿਆਹ ਦੇ ਸੂਟਾਂ ਵਰਗਾ ਬੰਦਾ, ਇਹ ਜਿਵੇਂ ਵਿਆਹ ਦਾ ਸੂਟ ਆ ਜਿਹੜਾ ਜੇਕਰ ਤੁਹਾਨੂੰ ਮਿਲਿਆ ਹੋਵੇ, ਤੁਸੀਂ ਉਹਨੂੰ ਵਰਤਦੇ ਨਹੀਂ, ਤੁਸੀਂ ਉਹਨੂੰ ਪਾਉਂਦੇ ਨਹੀਂ, ਤੁਸੀਂ ਉਹਨੂੰ ਸਮਾਉਂਦੇ ਨਹੀਂ, ਗਾਂਹ ਉਸੇ ਰੂਪ 'ਚ ਹੀ ਤੋਰ ਦਿੰਦੇ ਅੱਗੇ।
ਫਿਰ ਉਹ ਉਸੇ ਰੂਪ ਦੇ ਵਿੱਚ ਅੱਗੇ ਤੋਰ ਦਿੰਦੇ ਆ, ਅਗਲਾ ਪਰਿਵਾਰ ਉਸੇ ਰੂਪ 'ਚ ਅੱਗੇ ਤੋਰ ਦਿੰਦਾ। ਉਹ ਕਹਿੰਦੇ ਵੀ ਇਹ ਤਾਂ ਨਵਜੋਤ ਸਿੱਧੂ ਆ ਜਿਹੜਾ, ਇਹਨੂੰ ਕੋਈ ਰੱਖਦਾ ਨੀ ਗਾ, ਇਹ ਤਾਂ ਵਿਆਹ ਦੇ ਸੂਟ ਵਰਗਾ ਬੰਦਾ। ਸੋ ਹੁਣ ਇਸ ਗੱਲ ਦੇ ਉੱਤੇ ਜੇ ਤਾਂ ਸਵਾਦ ਲੈਣਾ ਹੋਵੇ ਫਿਰ ਤਾਂ ਗੱਲ ਕਹੀ ਇਹਨਾਂ ਨੇ ਬਹੁਤ ਖਤਰਨਾਕ, ਪਰ ਜੇ ਆਪਾਂ ਗੱਲ ਕਹੀਏ ਵੀ ਆਹ ਗੱਲ ਕਰਕੇ ਆਪਾਂ ਖੱਟਿਆ ਕੀ, ਕਹਿਣ ਦੀ ਲੋੜ ਕੀ ਸੀ, ਫਿਰ ਆਪਾਂ ਇਹਦੇ ਤੇ ਕਿੰਤੂ ਵੀ ਕਰ ਸਕਦੇ ਹਾਂ। ਪਰ ਜਿਹੜੇ ਵੈਸੇ ਲੋਕ ਆ, ਸੂਝਵਾਨ ਲੋਕ ਜਿੰਨੇ ਕੁ ਵੀ ਹੈਗੇ Punjab 'ਚ, ਉਹ ਇਹ ਗੱਲ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਨੂੰ ਇੱਦਾਂ ਦੀਆਂ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ, ਆਹ ਗੱਲਾਂ ਕਹਿਣ ਨੂੰ ਕੋਈ ਹੋਰ ਬੰਦੇ ਰੱਖ ਲੈਣੇ ਚਾਹੀਦੇ ਆ। ਨਵਜੋਤ ਸਿੱਧੂ ਕਾਂਗਰਸ ਦਾ ਭੱਠਾ ਕਿੰਨਾ ਕੁ ਬਿਠਾਊ ਨਾ ਬਿਠਾਊ, ਇਹ ਆਉਣ ਵਾਲੇ ਵਕਤ ਦੇ ਉੱਤੇ ਛੱਡ ਦੇਣਾ ਚਾਹੀਦਾ ਜੀ।
ਜੀ ਬਿਲਕੁਲ ਸਹੀ ਗੱਲ ਹੈ ਟਹਿਣਾ ਸਾਹਿਬ, ਕਿਉਂਕਿ ਹਰ ਵਾਰ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਬਹੁਤੀਆਂ ਸੋਭਦੀਆਂ ਨਹੀਂ ਹੁੰਦੀਆਂ, ਪਰ ਪਤਾ ਨਹੀਂ ਕੀ ਚੱਲ ਰਿਹਾ Punjab ਦੀ ਸਿਆਸਤ ਦੇ ਵਿੱਚ। ਇਸ ਵੇਲੇ ਕੋਈ ਵੀ ਸੀਰੀਅਸਨੈਸ ਤਾਂ ਕਿਤੇ ਵੀ ਨਜ਼ਰ ਨਹੀਂ ਆ ਰਹੀ, ਕਿਸੇ ਵੀ ਪਾਰਟੀ ਦੀ ਤੁਸੀਂ ਗੱਲ ਕਰ ਲਓ, ਜਿੰਨਾ ਸੀਰੀਅਸ ਹੋ ਕੇ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਲੋਕਾਂ ਦੇ ਲਈ, ਉਨਾ ਸੀਰੀਅਸ ਤਾਂ ਕੋਈ ਵੀ ਨਹੀਂ ਨਜ਼ਰ ਆ ਰਿਹਾ।
ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ ਸੌ ਫੀਸਦੀ ਸਹੀ ਆ। ਉਹ ਰਾਜਨੀਤੀ ਵੈਸੇ ਵੀ ਨਾ ਜਿਹੜੀ ਜਿਵੇਂ ਆਪਾਂ ਕਹਿੰਦੇ ਨਾ ਰੀਲਾਂ ਵਾਲੀ ਰਾਜਨੀਤੀ ਬਣ ਗਈ ਆ। ਰਾਜਨੀਤੀ ਹੈਗੀ ਜੀ ਮਜ਼ਾਕ ਦੀ ਪ੍ਰਤੀਕ, ਤੁਸੀਂ ਉਹਦਾ ਮੌਜੂ ਉਡਾ ਦਿਓ, ਆਪਾਂ ਇਹਦਾ ਮੌਜੂ ਉਡਾ ਦਿੰਦੇ ਹਾਂ। ਰਾਜਨੀਤੀ ਰਹਿ ਗਈ ਹੈ ਇਸ ਥਾਂ ਦੇ ਉੱਤੇ। ਰਾਜਨੀਤੀ ਦੇ ਵਿੱਚੋਂ ਗੰਭੀਰਤਾ ਨਾਂ ਦੀ ਚੀਜ਼ ਗਾਇਬ ਹੋ ਗਈ ਆ। ਰਾਜਨੀਤੀ ਦੇ ਵਿੱਚ ਕੁਝ ਵੀ ਐਸਾ ਨਹੀਂ ਹੈ ਹੁਣ ਜਿਹਦੇ ਵਿੱਚ ਮੁੱਦੇ ਆਧਾਰਿਤ ਮਸਲਾ ਹੋਵੇ, ਜਿਹਦੇ ਵਿੱਚ ਆਪਾਂ ਇਹ ਗੱਲ ਕਹੀਏ ਵੀ ਭਾਈ ਇਸ ਗੱਲ ਦੇ ਉੱਤੇ ਤਾਂ ਭਾਈ ਫਲਾਣਾ ਬੰਦਾ ਹੀ ਵਧੀਆ ਜਾਣਕਾਰੀ ਦੇ ਸਕਦਾ। ਤਵਾ ਲਾਈ ਚੱਲੋ, ਲੋਕਾਂ ਨੂੰ ਖੁਸ਼ ਕਰੀ ਚੱਲੋ, ਲੋਕ ਵੀ ਉਹੋ ਜਿਹੇ ਮੂਰਖ ਲੋਕ ਆ, ਮਗਰ ਮਗਰ ਤਾੜੀਆਂ ਮਾਰੀ ਜਾਣੀਆਂ ਵੀ ਯਾਰ ਇਹਨੇ ਸਿੱਧਾ ਹੀ ਇਹਨੂੰ ਐਂ ਕਹਿ ਤਾ, ਯਾਰ ਆਹ ਬੰਦਾ ਫੱਟੇ ਚੱਕਦਾ, ਆਹ ਬੰਦਾ ਬਹੁਤ ਰੇਲ ਬਣਾਉਂਦਾ, ਆਹ ਬੰਦਾ ਐਂ ਕਰ ਦਿੰਦਾ। ਲੋਕਾਂ ਨੂੰ ਤਾਂ ਰੇਲ ਰੂਲ ਚਾਹੀਦੀ ਹੈ, ਹੋਰ ਕੁਛ ਨਹੀਂ ਚਾਹੀਦਾ ਗਾ। ਸੋ ਇਹ ਜੀ ਕਿ ਇਸ ਵੇਲੇ ਜ਼ਰੂਰਤ ਇਸ ਗੱਲ ਦੀ ਹੈ ਕਿ Punjab ਦੇ ਪ੍ਰਤੀ ਸੁਹਿਰਦ ਹੋ ਕੇ, ਸਿੰਸੀਅਰ ਹੋ ਕੇ ਮਸਲਿਆਂ ਨੂੰ ਚੁੱਕਿਆ ਜਾਵੇ, ਨੁਕਤੇ ਚੁੱਕੇ ਜਾਣ, ਕਿਉਂਕਿ ਇਹ ਮਸਲੇ Punjab ਦਾ ਇਹ ਜਿਹੜਾ ਤਰੀਕਾ ਨਾ, ਇਹ ਗੱਲਾਂ Punjab ਦਾ ਮਸਲਾ ਨਹੀਂ ਕੋਈ ਹੱਲ ਕਰਦੀਆਂ। ਗੱਲ ਸਿਰਫ ਇਹ ਹੈ ਜੀ।
ਜੀ ਬਿਲਕੁਲ ਸਹੀ। ਖੈਰ ਅੱਗੇ ਵਧਦੇ ਹਾਂ, ਟਹਿਣਾ ਸਾਹਿਬ ਕਹਿੰਦੇ ਕੇਂਦਰੀ ਖੇਤੀਬਾੜੀ ਮੰਤਰੀ ਵੀ ਆਉਣ ਲੱਗੇ ਨੇ ludhiana ਜੀ।
ਹਾਂ ਬਿਲਕੁਲ ਜੀ, ਅੱਜ ਉਹਨਾਂ ਨੇ ਆ ਜਾਣਾ ਜੀ, ਅੱਜ ਉਹਨਾਂ ਨੇ ਇੱਥੇ ਆ ਜਾਣਾ ਲੁਧਿਆਣੇ ਦੇ ਵਿੱਚ। ਉਹਨਾਂ ਨੇ ਇੱਥੇ ਆ ਕੇ ਕਿਹੜੇ ਕਿਹੜੇ ਮਸਲੇ ਵਿਚਾਰਨੇ, ਚਲੋ ਇਹ ਤਾਂ ਵਕਤ ਦੱਸੂਗਾ, ਪਰ ਅੱਜ ਉਹਨਾਂ ਨੇ ਇੱਥੇ ਪਹੁੰਚ ਜਾਣਾ। ਤੇ ਅੱਜ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਜਿਹੜੇ, ਉਹ Punjab ਦੇ ਵਿੱਚ ਆਉਣਗੇ, ਲੁਧਿਆਣੇ ਦੇ ਵਿੱਚ ਆਉਣਗੇ। ਇੱਥੇ ਆ ਕੇ ਪਤਾ ਲੱਗਾ ਜੀ ਉਹਨਾਂ ਨੇ ਕੁਝ ਕੁ ਇਮਾਰਤਾਂ ਦਾ ਜਿਹੜਾ ਕੋਈ ਉਹਨਾਂ ਦਾ ਪ੍ਰੋਜੈਕਟ ਹੋਊਗਾ ਉਹਦਾ ਵੀ ਉਦਘਾਟਨ ਕਰਨਾ, ਤੇ ਕੁਝ ਕੁ ਉਹਨਾਂ ਨੇ ਮੀਟਿੰਗਾਂ ਵੀ ਕਰਨੀਆਂ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ, ਤੇ ਸਰਪੰਚਾਂ ਤੇ ਪੰਚਾਂ ਨੂੰ ਵੀ ਮਿਲਣਾ ਤੇ ਕੁਝ ਕਿਸਾਨ ਜਿਹੜੇ ਆਗੂ ਜਾਂ ਕਿਸਾਨਾਂ ਨੂੰ ਵੀ ਮਿਲਣਾ। ਸੋ ਆਪਾਂ ਜਾਣਦੇ ਕਿ ਖੇਤੀਬਾੜੀ ਮੰਤਰੀ ਨੇ ਕੇਂਦਰ ਦੇ, ਉਹਨਾਂ ਨੇ ਇਹ ਵੀ ਜਾਣਕਾਰੀ ਲੈਣੀ ਹੈ ਜੀ ਕਿ ਭਾਈ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਉਹ Punjab ਦੇ ਵਿੱਚ ਕਿੰਨੀਆਂ ਕੁ ਪਾਰਦਰਸ਼ੀ ਤੇ ਕਿੰਨੀਆਂ ਕੁ ਸਹੀ ਚੱਲ ਰਹੀਆਂ, ਉਹਨਾਂ ਨੇ ਇਸ ਗੱਲ ਦੇ ਉੱਤੇ ਵੀ ਜਾਣਕਾਰੀ ਹਾਸਲ ਕਰਨੀ ਆ। ਪਤਾ ਤਾਂ ਇਹ ਵੀ ਲੱਗਾ ਵੀ ਭਾਈ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਉਹਨਾਂ ਨੂੰ ਕਿਉਂਕਿ ਸੂਬਾਈ ਸਰਕਾਰਾਂ ਆਪਣੇ ਹਿਸਾਬ ਨਾਲ ਵੀ ਵਰਤ ਜਾਂਦੀਆਂ ਹੁੰਦੀਆਂ, ਇਹਦੇ ਉੱਤੇ ਵੀ ਉਹਨਾਂ ਨੇ ਜਾਣਕਾਰੀ ਹਾਸਲ ਕਰਨੀ ਆ। ਸੋ ਉਹ ਆ ਰਹੇ ਆ, ਉਹ ਵਿੱਚੋਂ ਕੀ ਦੇ ਕੇ ਜਾਣਗੇ, ਕੀ ਵਿੱਚੋਂ ਪ੍ਰਭਾਵ ਲੈ ਕੇ ਜਾਣਗੇ, ਇਹ ਚਲੋ ਵਕਤ ਤੇ ਨਿਰਭਰ ਕਰਦੀ ਗੱਲ ਹੈ। ਪਰ ਅੱਜ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ludhiana ਦੇ ਵਿੱਚ ਹੋਣਗੇ ਤੇ ਇੱਥੇ ਲੋਕਾਂ ਦੇ ਨਾਲ ਗੱਲਬਾਤ ਕਰਨਗੇ ਜੀ।
ਜੀ ਟਹਿਣਾ ਸਾਹਿਬ, ਰਾਜਵੀਰ ਜਵੰਦਾ ਹੋਰਾਂ ਦੀ ਗੱਲ ਕਰਦੇ ਹਾਂ ਜੀ। ਇੱਕ ਖਬਰ ਜਿਹੜੀ ਹੈ ਉਹ ਪਿਛਲੇ ਦੋ ਤਿੰਨ ਦਿਨਾਂ ਤੋਂ ਜਿਹੜੀ ਫਲੈਸ਼ ਹੋ ਰਹੀ ਹੈ ਕਿ ਰਾਜਵੀਰ ਜਵੰਦਾ ਹੋਰਾਂ ਦਾ ਜਿਹੜਾ ਹਾਦਸਾ ਉਹ ਬੱਦੀ ਦੇ ਵਿੱਚ ਨਹੀਂ, ਪਿੰਜੌਰ 'ਚ ਹੋਇਆ ਜੀ।
ਦੇਖੋ, ਇੱਕ ਤਾਂ ਗੱਲ ਇਹ ਹੈ ਹਰਮਨ ਜੀ ਕਿ ਜੇ ਮੰਨ ਲਓ ਬੱਦੀ ਜਾਂ ਪਿੰਜੌਰ ਦੋਵੇਂ ਥਾਵਾਂ ਦੀ ਆਪਾਂ ਗੱਲ ਕਰ ਲਈਏ, ਬੰਦਾ ਤਾਂ ਗਿਆ, ਉਹ ਭਾਵੇਂ ਬੱਦੀ ਦੇ ਵਿੱਚ ਗਿਆ ਭਾਵੇਂ ਪਿੰਜੌਰ ਦੇ ਵਿੱਚ ਗਿਆ, ਇਹ ਤਾਂ ਹੈ ਨਹੀਂ ਵੀ ਉਹਨੇ ਜੇ ਪਿੰਜੌਰ ਹੋਵੇ ਤਾਂ ਵਾਪਸ ਆ ਜਾਣਾ ਤੇ ਜੇ ਬੱਦੀ ਹੋਇਆ ਤਾਂ ਉਹਨੇ ਵਾਪਸ ਨਹੀਂ ਆਉਣੀ ਆਉਣਾ ਉਹਨਾਂ ਨੇ, ਇਹ ਤਾਂ ਗੱਲ ਹੈ ਨਹੀਂ। ਪਰ ਦੂਜੀ ਗੱਲ ਇਹ ਹੈ ਵੀ ਚਲੋ ਇਹ ਇੱਕ ਨੁਕਤਾ ਬਣ ਜਾਂਦਾ, ਇਹ ਇੱਕ ਵਿਸ਼ਾ ਬਣ ਜਾਂਦਾ ਗੱਲ ਕਰਨ ਦਾ, ਜਿਵੇਂ ਕਿ ਮੀਡੀਆ ਦੇ ਵਿੱਚ ਖਬਰ ਆਈ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਆ ਵੀ ਬੱਦੀ ਆ ਜਿਹੜਾ ਉਹ ਹਿਮਾਚਲ ਦੇ ਵਿੱਚ ਆ ਤੇ ਪਿੰਜੌਰ ਖੇਤਰ ਆ ਜਿਹੜਾ ਉਹ ਹਰਿਆਣੇ ਦੇ ਵਿੱਚ ਆ। ਹੁਣ ਆਪਾਂ ਇਸ ਗੱਲ ਨੂੰ ਤਾਂ ਭਾਵੇਂ ਮੰਨ ਲਈਏ ਵੀ ਲੈ ਵੀ ਇਹਦੇ ਵਿੱਚ ਹਰਿਆਣੇ ਦੀ ਗਲਤੀ ਆ, ਇਹਦੇ ਵਿੱਚ ਤਾਂ ਹਿਮਾਚਲ ਦੀ ਗਲਤੀ ਹੈ ਹੀ ਨਹੀਂ। ਅਵਾਰਾ ਪਸ਼ੂ ਦੋਨੋਂ ਪਾਸੇ ਬਹੁਤ ਆ, ਅਵਾਰਾ ਪਸ਼ੂ ਪੂਰੇ Bharat ਦੇ ਵਿੱਚ ਬਹੁਤ ਆ, ਅਵਾਰਾ ਪਸ਼ੂ Punjab ਦੇ ਵਿੱਚ ਵੀ ਬਹੁਤ ਆ। ਪਿਛਲੇ ਦਿਨੀ ਤੁਹਾਨੂੰ ਚੇਤੇ ਹੋਣਾ, ਐਡਵੋਕੇਟ ਨਵਕਿਰਨ ਸਿੰਘ ਹੋਰਾਂ ਨੇ ਇੱਕ ਪਟੀਸ਼ਨ ਪਾਈ ਸੀ ਹਿਮਾਚਲ ਪ੍ਰਦੇਸ਼ ਦੀ ਕੋਰਟ ਦੇ ਵਿੱਚ। ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇੱਕ ਸੌ ਕਰੋੜ ਰੁਪਈਏ ਦੇ ਕਰੀਬ ਕਰੀਬ ਇਕੱਠਾ ਹੁੰਦਾ ਹਰ ਸਾਲ ਹਿਮਾਚਲ ਪ੍ਰਦੇਸ਼ ਦੇ ਵਿੱਚ ਗਊ ਸੈਸ, ਤੇ ਭਾਈ ਉਸ ਤੋਂ ਬਾਅਦ ਵੀ ਲੋਕ ਬਚਾਏ ਨਹੀਂ ਜਾਂਦੇ। ਉਹਦੇ ਉੱਤੇ ਸਰਕਾਰ ਦੇ ਕੋਲੋਂ ਜਵਾਬ ਮੰਗਿਆ ਗਿਆ ਉੱਥੋਂ ਦੀ ਹਾਈ ਕੋਰਟ ਦੇ ਵੱਲੋਂ। ਸੋ ਇਹ ਮਾਮਲਾ ਵੀ ਵਿੱਚ ਵਿਚਾਰ ਅਧੀਨ ਹੈਗਾ। ਪਰ ਉਸ ਤੋਂ ਅਗਲੀ ਜਿਹੜੀ ਮਹੱਤਵਪੂਰਨ ਗੱਲ ਆਈ ਹੈ ਉਹ ਇਹ ਹੈ ਜੀ ਕਿ ਹੁਣ ਡੀ ਡੀ ਆਰ ਦੇ ਵਿੱਚ ਰਿਪੋਰਟ ਇਹ ਦੱਸੀ ਗਈ ਆ ਕਿ ਭਾਈ ਉਹ ਤਾਂ ਹਾਦਸਾ ਜਿਹੜਾ ਰਾਜਵੀਰ ਜਵੰਦੇ ਦਾ ਉਹ ਵਾਪਰਿਆ ਹੀ ਨਹੀਂ ਜੀ ਭਾਈ ਇੱਥੇ, ਯਾਨੀ ਕਿ ਬੱਦੀ ਦੇ ਵਿੱਚ, ਇਹ ਤਾਂ ਪਿੰਜੌਰ 'ਚ ਵਾਪਰਿਆ। ਫਿਰ ਆਪਾਂ ਹੁਣ ਤੱਕ ਇਹ ਗੱਲ ਕਹਿੰਦੇ ਸੀ ਕਿ ਪਹਿਲਾਂ ਤਾਂ ਲੈ ਗਏ ਜੀ ਉਹ ਸਥਾਨਕ ਲੋਕਲ ਹਸਪਤਾਲ 'ਚ, ਫਿਰ ਪੰਚਕੂਲਾ ਦੇ ਇੱਕ ਹਸਪਤਾਲ 'ਚ ਲੈ ਕੇ ਆਏ, ਫਿਰ ਆਪਾਂ ਗੱਲ ਹੁਣ ਤੱਕ ਪੜ੍ਹੀ ਹੈ ਜੀ ਕਿ ਫੋਰਟਿਸ ਦੇ ਵਿੱਚ ਲੈ ਕੇ ਆਏ ਆ। ਇਹ ਅਸਲ ਦੇ ਵਿੱਚ ਤੀਜੇ ਹਸਪਤਾਲ 'ਚ ਨਹੀਂ ਲੈ ਕੇ ਆਏ ਸੀ, ਇਹ ਚੌਥੇ 'ਚ ਲੈ ਕੇ ਆਏ ਆ। ਪਹਿਲਾਂ ਉੱਥੇ ਪਿੰਜੌਰ ਦੇ ਵਿੱਚ ਹੀ ਨੇੜੇ ਹੈਗਾ ਜੀ ਸ਼ੋਰੀ ਹਸਪਤਾਲ, ਉੱਥੇ ਲੈ ਕੇ ਗਏ। ਉਹਨਾਂ ਨੇ ਰੈਫਰ ਕਰਤਾ ਜੀ ਪੰਚਕੂਲੇ ਤੇ, ਇਹ ਪੰਚਕੂਲੇ ਦੇ ਸਰਕਾਰੀ ਹਸਪਤਾਲ 'ਚ ਲੈ ਗਏ। ਫਿਰ ਪੰਚਕੂਲੇ ਦੇ ਪਾਰਸ ਹਸਪਤਾਲ 'ਚ ਲੈ ਗਏ, ਫਿਰ ਇਹ ਲੈ ਕੇ ਆਏ ਜੀ ਮੋਹਾਲੀ ਵਾਲੇ ਫੋਰਟਿਸ ਦੇ ਵਿੱਚ। ਮੰਨਿਆ ਸਿਰਫ ਇਹ ਜਾ ਰਿਹਾ, ਚਲੋ ਹੁਣ ਜੋ ਵਾਪਰਨਾ ਸੀ ਤਾਂ ਵਾਪਰ ਗਿਆ, ਉਹ ਤਾਂ ਬਦਲਿਆ ਨਹੀਂ ਜਾ ਸਕਦਾ, ਪਰ ਮੰਨਿਆ ਇਹ ਜਾ ਰਿਹਾ ਵੀ ਜੇਕਰ ਵੇਲੇ ਸਿਰ ਇਲਾਜ ਮਿਲ ਜਾਂਦਾ ਤੇ ਸ਼ਾਇਦ ਰਾਜਵੀਰ ਜਵੰਦਾ ਦੀ ਜ਼ਿੰਦਗੀ ਅੱਜ ਬਚ ਜਾਂਦੀ ਸ਼ਾਇਦ। ਪਰ ਮੇਰੇ ਮਨ ਦੇ ਵਿੱਚ ਨਾ ਕੱਲ੍ਹ ਦੇ ਹਰਮਨ ਜੀ ਕਈ ਹੋਰ ਸਵਾਲ ਆਉਂਦੇ ਆ। ਤੁਸੀਂ ਦੇਖੋ ਵੀ ਰਾਜਵੀਰ ਜਵੰਦਾ ਦੀ ਮੌਤ ਹੋਈ, ਕਿੰਨਾ ਕਹਿਰ ਵਾਪਰਿਆ, ਅਵਾਰਾ ਪਸ਼ੂਆਂ ਕਰਕੇ ਹੋਈ ਨਾ, ਭਾਵੇਂ ਬੱਦੀ 'ਚ ਹੋਵੇ, ਪਿੰਜੌਰ ਦੇ ਵਿੱਚ ਹੋਵੇ, ਕਿਤੇ ਹੋਰ ਹੋਵੇ, ਪਰ ਹੈ ਤਾਂ ਅਵਾਰਾ ਪਸ਼ੂਆਂ ਕਰਕੇ ਨਾ। Punjab ਦੀ ਆਬਾਦੀ ਤਿੰਨ ਕਰੋੜ ਤੋਂ ਵੱਧ ਆ। ਕੀ Punjab ਦੇ ਇੱਕ ਫੀਸਦੀ ਲੋਕਾਂ ਨੇ ਅਵਾਰਾ ਪਸ਼ੂਆਂ ਕਰਕੇ ਮਰਨ ਵਾਲੇ ਲੋਕਾਂ ਦਾ ਮੁੱਦਾ ਚੁੱਕਿਆ? ਸਿਰਫ ਇੱਕ ਫੀਸਦੀ ਲੋਕਾਂ ਦੀ ਗੱਲ ਕਰਦਾ ਮੈਂ। ਦੁੱਖ ਤਾਂ ਹੋਇਆ ਹੋਊਗਾ ਜੇ ਸੌ ਪਰਸੈਂਟ ਦੇ ਵਿੱਚੋਂ ਨੱਬੇ ਪਰਸੈਂਟ ਨੂੰ। ਆਵਾਜ਼ ਚੁੱਕਣ ਵਾਲੇ ਕਿੰਨੇ ਆ? ਇੱਕ ਪਰਸੈਂਟ ਹੈਗੇ ਲੋਕ ਵੀ ਭਾਈ ਅਸੀਂ ਏਦਾਂ ਦੀ ਗੱਲ ਨਹੀਂ ਕਬੂਲ। ਤੇ ਆਹ ਪਿਛਲੇ ਦਿਨੀ ਦੋ ਹਫ਼ਤਿਆਂ ਦੇ ਵਿੱਚ ਛੇ ਮੁੰਡੇ ਆ ਜਿਹੜੇ, ਛੇ ਨੌਜਵਾਨ ਅਵਾਰਾ ਪਸ਼ੂਆਂ ਕਰਕੇ ਇਕੱਲੇ Punjab ਦੇ ਮਰੇ। ਹੋਰ ਵੀ ਕੀ ਕਿਸੇ ਨੇ ਮੁੱਦਾ ਚੁੱਕਿਆ? ਇੱਕ ਪਰਸੈਂਟ ਪੰਜਾਬੀਆਂ ਨੇ। ਇੱਧਰ ਵਰਿੰਦਰ ਘੁੰਮਣ, ਪੰਜਾਬੀਆਂ ਦਾ ਐਡਾ ਵੱਡਾ ਬਾਡੀ ਬਿਲਡਰ, ਉਹਦੀ ਮੌਤ ਹੋਈ ਹੈ ਜੀ ਸ਼ੱਕੀ ਹਾਲਾਤ ਦੇ ਵਿੱਚ। ਕੀ ਪੰਜਾਬੀਆਂ ਦੇ ਇੱਕ ਪਰਸੈਂਟ ਹਿੱਸੇ ਨੇ ਇਸ ਮੁੱਦੇ ਨੂੰ ਚੁੱਕਿਆ ਵੀ ਭਾਈ ਇਸ ਮਾਮਲੇ ਦੀ ਪੜਤਾਲ ਹੋਣੀ ਚਾਹੀਦੀ ਹੈ, ਡਾਕਟਰਾਂ ਦੀਆਂ ਅਣਗਹਿਲੀਆਂ ਦੇ ਕਰਕੇ ਬੰਦੇ ਕਿਵੇਂ ਮਰ ਰਹੇ ਆ? ਕਿਸੇ ਨੇ ਮੁੱਦਾ ਚੁੱਕਿਆ ਹੋਵੇ, ਕਿਸੇ ਜਥੇਬੰਦੀ ਨੇ ਨੁਕਤਾ ਚੁੱਕਿਆ ਹੋਵੇ? ਇਹਦਾ ਮਤਲਬ ਇਹ ਹੈ ਕਿ ਬੰਦੇ ਭਵਿੱਖ ਦੇ ਵਿੱਚ ਕੋਈ ਬਾਡੀ ਬਿਲਡਿੰਗ ਵੱਲ, ਕੋਈ ਤੰਦਰੁਸਤੀ ਦੇ ਵੱਲ ਜਾਣ ਨਾ ਜਾਣ, ਅਗਲਾ ਕਹਿੰਦਾ ਮਗਰੋਂ ਤਾਂ ਯਾਰ ਸਵਾਹ ਹੀ ਹੋ ਜਾਣਾ ਤੇ ਇਹਨਾਂ ਦੇ ਪਿੱਛੇ ਕਾਹਤੋਂ ਟੱਕਰਾਂ ਮਾਰਨੀਆਂ। ਕੀ ਟਾਵਰ ਦੇ ਉੱਤੇ ਬੈਠਾ ਹੋਇਆ ਜਿਹੜਾ ਸਿੰਘ ਆ, ਗੁਰਜੀਤ ਸਿੰਘ ਖਾਲਸਾ, ਉਹਨੂੰ ਇੱਕ ਸਾਲ ਪੂਰਾ ਹੋ ਗਿਆ, ਇੱਕ ਸਾਲ ਤੋਂ ਵੀ ਵੱਧ ਦਾ ਸਮਾਂ ਹੋ ਗਿਆ। ਉਹ ਬੰਦੇ ਦਾ ਕੀ Punjab ਦੇ ਵਿੱਚੋਂ ਇੱਕ ਪਰਸੈਂਟ ਲੋਕ ਉਹਦੇ ਨਾਲ ਸਮਰਥਨ ਵਾਸਤੇ ਗਏ ਆ? ਸਿਰਫ ਮੈਂ ਨਹੀਂ ਕਹਿੰਦਾ ਦੋ ਪਰਸੈਂਟ, ਤਿੰਨ ਪਰਸੈਂਟ, ਇੱਕ ਪਰਸੈਂਟ, ਤਿੰਨ ਕਰੋੜ ਦਾ ਇੱਕ ਪਰਸੈਂਟ ਲੋਕ ਅੱਜ ਤੱਕ। ਉਹਦਾ ਬੇਅਦਬੀ ਦਾ ਦੁੱਖ ਤਾਂ ਸਭ ਨੂੰ ਆ। ਤੇ ਭਾਈ ਉਦਾਂ ਉੱਥੇ ਕੋਈ ਜਾਂਦਾ ਨਹੀਂਗਾ, ਨਾ ਕੋਈ ਸਿੱਖ ਜਥੇਬੰਦੀ। ਸਾਡੇ ਨਾਲ ਤਾਂ ਚੰਗਾ ਰਾਮ ਸਿੰਘ ਰਾਣਾ ਗੋਲਡਨ ਹੱਟ ਵਾਲਾ, ਜਿਹੜਾ ਇੰਨੇ ਬੰਦੇ ਲੈ ਕੇ ਉੱਥੇ ਪਿਛਲੇ ਦਿਨੀ ਪ੍ਰਦਰਸ਼ਨ ਵੀ ਕਰਿਆ ਆ, ਉੱਥੇ ਸਮਰਥਨ ਵੀ ਦੇ ਆਇਆ। ਮਤਲਬ ਇਹ ਹੈ ਜੀ ਕਿ ਜਿਹੜਾ Punjabi ਸਮਾਜ ਹੈ ਇਹ ਸੋਸ਼ਲ ਮੀਡੀਆ ਤੇ ਕ੍ਰਾਂਤੀ ਲੈ ਕੇ ਆਉਂਦਾ। ਇੱਥੇ ਉੱਪਲ ਫਾਰਮ ਵਾਲੀ ਕੁੜੀ ਦੇ ਮਾਮਲੇ ਦੇ ਉੱਤੇ ਰੌਲਾ ਪਵਾ ਲਓ ਤੇ ਮੈਂ ਨਾ ਵੀ ਸੌ ਪਰਸੈਂਟ ਦੇ ਵਿੱਚੋਂ ਪੰਜਾਹ ਪਰਸੈਂਟ ਲੋਕ ਰੌਲਾ ਪਾ ਲੈਂਦੇ ਆ। ਇੱਥੇ ਤੁਸੀਂ ਕੁੱਲੜ ਪੀਜ਼ੇ ਦਾ ਰੌਲਾ ਪਵਾ ਲਓ, ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ Punjabi ਪਾ ਲੈਣਗੇ। ਤੇ ਇੱਥੇ ਤੁਸੀਂ ਕੋਈ ਹੋਰ ਪੇਤਲਾ ਜਿਹਾ ਮੁੱਦਾ ਚੱਕ ਲਓ ਵੀ ਉਹਨੇ ਉਹਨੂੰ ਗਾਲ ਕੱਢੀ ਤੇ ਸਾਰੇ Punjab ਦੇ ਵਿੱਚੋਂ ਸੋਸ਼ਲ ਮੀਡੀਆ ਤੇ ਕ੍ਰਾਂਤੀ ਆ ਜਾਂਦੀ ਆ। ਪਰ ਜਦੋਂ ਜ਼ਮੀਨ ਤੇ ਗਰਾਊਂਡ ਤੇ ਕੰਮ ਕਰਨਾ ਫਿਰ ਕੁਝ ਨਹੀਂ ਹੁੰਦਾ ਜੀ।
ਸੌ ਫੀਸਦੀ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਜ਼ਮੀਨ ਤੇ ਕੰਮ ਕਰਨ ਵਾਲੇ ਬਹੁਤ ਘੱਟ ਲੋਕ ਨੇ। ਖੈਰ ਅੱਗੇ ਵਧਦੇ ਹਾਂ, ਬੜੀ ਹੈਰਾਨ ਕਰਦੀ ਖਬਰ ਆ ਰਹੀ ਹੈ ਜੀ, ਕਹਿੰਦੇ ਹੜ੍ਹ 'ਚ ਸਕੂਲ ਬੰਦ ਹੋਣ ਕਾਰਨ ਅਧਿਆਪਕਾਂ ਦਾ ਮੋਬਾਈਲ ਭੱਤਾ ਕੱਟ ਲਿਆ ਜੀ, ਕਿਉਂ?
ਦੇਖੋ, ਵੈਸੇ ਤਾਂ ਕੋਈ ਬਾਹਲਾ ਫਰਕ ਨਹੀਂ ਪੈਂਦਾ ਹਰਮਨ ਜੀ। ਜੇ ਮੰਨ ਲਓ ਕਿਸੇ ਦੀ ਤਨਖਾਹ ਅੱਸੀ ਹਜ਼ਾਰ ਰੁਪਈਆ ਤੇ ਜੇ ਉਹਨੂੰ ਪੰਜ ਸੌ ਰੁਪਈਆ ਨਾ ਵੀ ਮਿਲੂਗਾ ਤਾਂ ਵੀ ਕੋਈ ਐਡੀ ਕੋਈ ਭੁਚਾਲ ਨਹੀਂ ਆਉਂਦਾ ਗਾ। ਐਵੇਂ ਇਹ ਤਾਂ ਮੁੱਦਾ ਬਣ ਜਾਂਦਾ ਵੀ ਜਿਵੇਂ ਜਾਨ ਨਿਕਲੀ ਪਈ ਹੁੰਦੀ ਆ, ਕੁਛ ਨਹੀਂ ਹੁੰਦਾ ਗਾ। ਜੇ ਮੰਨ ਲਓ ਤਨਖਾਹ ਹੀ ਨਾ ਮਿਲੇ ਤੇ ਫਿਰ ਆਪਾਂ ਕੀ ਕਰ ਲਾਂਗੇ? ਗੱਲ ਤਾਂ ਇਹ ਆ ਵੀ ਸਾਨੂੰ ਮੌਕਾ ਮਿਲਿਆ, ਸਾਡੇ ਵਰਗੇ ਬਹੁਤ ਸਾਰੇ ਕਾਬ ਜਿਹੜੇ ਚਲੋ ਉਸ ਤਾਂ ਉਹਨੇ ਕਾਬਲ ਨਹੀਂ ਆ, ਤੇ ਬਹੁਤ ਵੱਡੇ ਵੱਡੇ ਕਾਬਲ ਲੋਕ ਆ ਜਿਹੜੇ ਵਿਚਾਰੇ ਬੇਰੁਜ਼ਗਾਰ ਵੀ ਫਿਰਦੇ ਆ। ਹਾਂ, ਸਰਕਾਰਾਂ ਨੂੰ ਚਾਹੀਦਾ ਜੀ ਕਿ ਲੋਕਾਂ ਦੀ ਕਸਵੱਟੀ ਦੇ ਉੱਤੇ ਖਰਾ ਉਤਰਨ, ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰਨ ਤੇ ਮੁਲਾਜ਼ਮ ਵੀ ਨਿੱਕੀ ਨਿੱਕੀ ਗੱਲ ਦਾ ਮੁੱਦਾ ਨਾ ਬਣਾਉਣ, ਦੋਵੇਂ ਗੱਲਾਂ ਹੀ ਬਰਾਬਰ ਦੀਆਂ।
ਹੁਣ ਜਿਹੜੀ ਨਵੀਂ ਜਾਣਕਾਰੀ ਆਈ ਆ ਵੀ Punjab ਦੇ ਜਿਹੜਾ ਹੈਗਾ ਜੀ ਸਿੱਖਿਆ ਵਿਭਾਗ, ਉਹਨੇ ਇਹ ਗੱਲ ਕਹੀ ਹੈ ਜੀ ਕਿ ਭਾਈ ਮੋਬਾਈਲ ਭੱਤਾ ਕੱਟ ਲਿਆ ਜੀ। ਅਧਿਆਪਕ ਇੱਕ ਲੱਖ ਤੇ ਵੀਹ ਹਜ਼ਾਰ ਤੋਂ ਵੱਧ ਆ Punjab ਦੇ ਵਿੱਚ, ਉਹਦੇ ਵਿੱਚ ਪਤਾ ਲੱਗਾ ਜੀ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਈਏ ਉਹਨਾਂ ਨੂੰ ਮੋਬਾਈਲ ਭੱਤਾ ਮਿਲਦਾ। ਕਿਉਂ? ਕਿਉਂਕਿ ਆਨਲਾਈਨ ਕਲਾਸਾਂ ਵੀ ਹੁੰਦੀਆਂ, ਪਰ ਨਿਯਮਾਂ ਦੇ ਮੁਤਾਬਕ ਜੇਕਰ ਦਸ ਦਿਨ ਤੋਂ ਵੱਧ ਸਕੂਲ ਬੰਦ ਰਹਿੰਦੇ ਆ ਤੇ ਫਿਰ ਪਤਾ ਲੱਗਾ ਜੀ ਕਿ ਮੋਬਾਈਲ ਭੱਤਾ ਕੱਟਿਆ ਜਾਂਦਾ। ਹੜ੍ਹਾਂ ਦੇ ਵਿੱਚ ਦਸ ਦਿਨ ਗਿਆਰਾਂ ਦਿਨ ਸਕੂਲ ਬੰਦ ਰਹੇ ਆ ਤੇ ਮੋਬਾਈਲ ਭੱਤਾ ਕੱਟਿਆ ਗਿਆ, ਤੇ ਕੁਝ ਕੁ ਅਧਿਆਪਕ ਜਥੇਬੰਦੀਆਂ ਨੇ ਇਤਰਾਜ਼ ਜ਼ਾਹਰ ਕੀਤਾ। ਮੈਨੂੰ ਲੱਗਦਾ ਨਹੀਂ ਕਿ ਇਹ ਐਡੇ ਇਤਰਾਜ਼ ਵਾਲੀ ਗੱਲ ਹੈਗੀ ਆ ਵੀ ਭਾਈ ਕੋਈ ਬਹੁਤ ਵੱਡਾ ਭੁਚਾਲ ਆ ਗਿਆ। ਕੁਛ ਨਹੀਂ ਹੁੰਦਾ ਗਾ, ਇਹਦੇ ਨਾਲ ਤਾਂ ਕੰਮ ਚੱਲਦਾ ਹੀ ਰਹਿੰਦਾ, ਇਹ ਤਾਂ ਕੰਮ ਹੁੰਦਾ ਹੀ ਰਹਿੰਦਾ ਵੀ ਜੇ ਪੰਜ ਚਾਰ ਸੌ ਰੁਪਇਆ ਘੱਟ ਮਿਲ ਗਿਆ ਤਾਂ ਵੀ ਕਿਹੜਾ ਕੋਈ ਭੁਚਾਲ ਆ ਗਿਆ। ਪਰ ਇਹ ਮੁੱਦਾ ਬਣਿਆ ਵੀ ਭਾਈ ਅਧਿਆਪਕਾਂ ਦੇ ਪੈਸੇ ਕੱਟ ਲਏ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ Punjab ਦੀ ਵਿੱਚ ਕਹਿੰਦੇ ਕਿ ਇਸ ਵੇਲੇ ਮੌਸਮ ਜਿਹੜਾ ਉਹ ਵੀ ਬਹੁਤ ਸਾਰੀਆਂ ਤਬਦੀਲੀਆਂ ਦਿਖਾ ਰਿਹਾ ਜੀ, ਕਿਵੇਂ ਹੈ ਮੌਸਮ Punjab ਦਾ?
ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਮੌਸਮ ਪੂਰੀਆਂ ਤਬਦੀਲੀਆਂ ਦਿਖਾ ਰਿਹਾ। Punjab ਦੇ ਵਿੱਚ ਹੁਣ ਗਰਮੀ ਹੈ ਨਹੀਂ ਜੀ। ਪਹਿਲੀ ਪਹਿਲਾਂ ਤਾਂ ਗੱਲ ਇਹੀ ਹੈ ਵੀ Punjab ਦੇ ਵਿੱਚ ਹੁਣ ਗਰਮੀ ਨਹੀਂ ਹੈ। Punjab ਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਵੀ ਸਿਆਲ ਭਰਵਾਂ ਆ ਗਿਆ, ਪਰ Punjab ਦੇ ਵਿੱਚ ਗਰਮੀ ਨਹੀਂ ਹੈ, ਇਹ ਗੱਲ ਜ਼ਰੂਰ ਆ। ਦੂਜੀ ਗੱਲ ਇਹ ਜੀ ਕਿ Punjab ਦੇ ਵਿੱਚ ਦਿਨੇ ਮੱਠੀ ਮੱਠੀ ਧੁੱਪ ਨਿਕਲਦੀ ਹੈ ਤੇ ਰਾਤ ਨੂੰ ਪਤਲੀ ਜਿਹੀ ਖੇਸੀ ਲੈ ਕੇ ਤੇ ਸੌਣ ਵਾਲਾ ਮੌਸਮ ਆ। ਤੇ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਕੀ, ਆਉਂਦੇ ਬਹੱਤਰ ਘੰਟੇ ਦੇ ਵਿੱਚ ਵੀ ਮੀਂਹ ਕਣੀ ਦੀ ਆਸ ਨਹੀਂ ਆ। ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਵੀ ਹੁਣ ਮੀਂਹ ਕਣੀ ਦੀ ਆਸ ਨਹੀਂ ਆ, ਹੁਣ ਮੌਸਮ ਆ ਜਿਹੜਾ ਉਹ ਸਥਿਰ ਰਹਿਣਾ ਜੀ।
ਜੀ ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਕਿਵੇਂ ਹੈ ਜੀ, ਉਹਦੇ ਬਾਰੇ 'ਚ ਕੋਈ ਖਬਰ ਆਈ ਹੈ?
ਦੇਖੋ, ਸੁੰਨਾ ਸੁੰਨਾ ਜਿਹਾ ਹੀ ਹੈ ਜੀ ਮਨੋਰੰਜਨ ਜਗਤ ਤਾਂ, ਤੇ ਕੋਈ ਬਹੁਤਾ ਕੋਈ ਕਹਿ ਦਈਏ ਵੀ ਜਲਵਾ ਪੇਸ਼ ਹੋ ਰਿਹਾ ਏਦਾਂ ਤਾਂ ਨਹੀਂ, ਪਰ ਆਹ ਜਿਹੜੀ ਇੱਕ ਫਿਲਮ ਆਈ ਉਹ ਮੈਨੂੰ ਫਿਲਮ ਨਿੱਜੀ ਤੌਰ ਤੇ ਬੜੀ ਵਧੀਆ ਲੱਗੀ ਆ, ਜਿਹੜੀ ਸੂਹੇ ਵੇ ਚੀਰੇ ਵਾਲਿਆ ਫਿਲਮ ਆ। ਇਹ ਫਿਲਮ ਕਾਫੀ ਵਧੀਆ ਫਿਲਮ ਆ। ਵੀਰ ਸਿੰਘ, ਨਿਰਵੈਰ ਪੰਨੂ, ਤਨੂ ਗਰੇਵਾਲ, ਬਾਕੀ ਸਾਰੇ ਕਲਾਕਾਰਾਂ ਨੇ, ਜਤਿੰਦਰ ਕੌਰ ਜੀ ਨੇ ਬਹੁਤ ਸੋਹਣਾ ਕੰਮ ਕੀਤਾ ਇਹਦੇ ਵਿੱਚ। ਤੇ ਚੰਗੀ ਗੱਲ ਆ ਭਾਈ, ਚੰਗੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਤੇ ਚੰਗੀਆਂ ਫਿਲਮਾਂ ਵੇਖਣੀਆਂ ਵੀ ਚਾਹੀਦੀਆਂ। ਤੇ ਇਕੱਲੀ ਜਿਹੜੀ ਕ੍ਰਾਂਤੀ ਆ ਉਹ ਆਪਾਂ ਨੂੰ ਰੀਲਾਂ ਦੇ ਉੱਤੇ ਨਹੀਂ ਲੈ ਕੇ ਆਉਣੀ ਚਾਹੀਦੀ, ਤੇ ਚਾਰ ਰੁਪਈਏ ਵੀ ਖਰਚਿਆ ਕਰਕੇ ਜੇਕਰ ਕੋਈ ਚੰਗੀ ਚੀਜ਼ ਆਉਂਦੀ ਹੈ ਤਾਂ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨੇ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।